ਏ ਪੰਜਾਬ ਤੇ ਸੈਂਟਰ ਸਰਕਾਰ ਸਾਡੇ ਸਿੱਖਾਂ ਦਾ ਖੋਰੀ ਹੈ ਔਰ ਅੱਜ ਬਜਟ ਸੈਸ਼ਨ ਦੇ ਵਿੱਚ ਮੈਂ ਇਹ ਸ਼ੋਰ ਸੀ ਬੋਡਮੈਂਟ ਦੇ ਵਿੱਚ ਜਿਹੜਾ ਮੈਂ ਨਹੀਂ ਹੋ ਸਕਿਆ ਸਾਡੀ ਜਿਹੜੀ ਜ਼ਤੀ ਹੈ ਉਸ ਦੇ ਤੇ ਸਾਡਾ ਹੱਕ ਜਿਹੜਾ ਹੈ ਉਹ ਖੋ ਲਿਆ ਹੈ ਪੰਜਾਬ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਇਹ ਮੂਵਮੈਂਟ ਬਹੁਤ ਜਗ੍ਹਾ ਤੱਕ ਵਧ ਗਈ ਹੈ ਜਿਹੜਾ ਇੱਕਦਮ ਰੋਕ ਲਾ ਦਿੱਤੀ ਕਿ ਅਸੀਂ ਧੂਰੀ ਨਹੀਂ ਜਾ ਸਕਦੇ। ਮਨਸਬੇਸਤ ਅਗਲਾ ਪ੍ਰੋਗਰਾਮ ਕੀ ਹੋਣ ਵਾਲਾ ਤੁਹਾਡੇ ਵੱਲੋਂ ਜਿਸ ਤਰੀਕੇ ਨਾਲ ਅੱਜ ਦੇ ਪ੍ਰੋਗਰਾਮ ਨੂੰ ਤੁਹਾਡੇ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ થઈ ਜਾਂ ਪੁਲਿਸ ਦੇ ਵੱਲੋਂ ਵੀ ਜਿਸ ਨਾਲ ਇਹ ਸਰਕਾਰ ਨੂੰ ਪਤਾ ਲੱਗੇ ਕਿ ਜਿਹੜੀ ਸਿੱਖੋਂ ਮੈਂ ਪੰਜਾਬੀ ਹੈ ਉਹ ਇਹ ਜ਼ਬਰ ਨੂੰ برداشت ਨਹੀਂ ਕਰਨਗੇ ਇਹਨਾਂ ਨੂੰ ਐਸਟਰਾ ਦਾ ਜ਼ਬਰ ਨਹੀਂ ਕਰਨਾ ਚਾਹੀਦਾ ਕਿਉਂਕਿ ਅੱਜ ਤੱਕ ਇਹਨਾਂ ਦੀ ਪਹੁੰਚ ਨਹੀਂ ਗਈ ਤੇ ਇਹ ਕਰਦੇ ਰਹਿ ਜਾਣਗੇ ਜੀ ਜ਼ਬਰ ਕਰਨਗੇ ਮਨਸਬਾਜ ਤੁਹਾਡੇ ਵੱਲੋਂ ਧੂਰੀ ਦੇ ਵਿੱਚ ਇੱਕ ਵੱਡਾ ਇਕੱਠ ਕਰਨ ਦੀ ਕਾਲ ਦਿੱਤੀ ਗਈ ਸੀ ਰੇਲਾਂ ਰੋਕਣੀਆਂ ਸੀ ਪਰ ਉਸ ਤੋਂ ਪਹਿਲਾਂ ਹੀ ਤੁਹਾਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ ਇਸ ਤਰ੍ਹਾਂ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਵੇਖ ਰਹੇ ਹੋ ਜੋ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਮੈਂ ਤਾਂ ਸਮਝਦਾ ਕਿ ਇਹ ਜਮਹੂਰੀਅਤ ਦੇ ਖਿਲਾਫ ਹੈ ਕਿ ਜਿਹੜੇ ਸਾਡੇ ਹੱਕ ਹੈਗੇ ਐ ਬੋਲਣ ਦੇ ਫਿਰਨ ਦੇ ਸਾਰਾ ਕੁਝ ਇਹ ਪੰਜਾਬ ਤੇ ਸੈਂਟਰ ਸਰਕਾਰ ਸਾਡੇ ਸਿੱਖਾਂ ਦਾ ਖੋਰੀ ਹੈ ਔਰ ਅੱਜ ਬਜਟ ਸੈਸ਼ਨ ਦੇ ਵਿੱਚ ਮੈਂ ਪੇਸ਼ ਹੋਣਾ ਸੀ ਪਾਰਲਮੈਂਟ ਦੇ ਵਿੱਚ ਜਿਹੜਾ ਮੈਂ ਨਹੀਂ ਹੋ ਸਕਿਆ ਇਸ ਦੀ ਰਿਪੋਰਟ ਸੀ ਸਪੀਕਰ ਲੁਕਸ ਬਨੂ ਪੇਜ ਦਿੱਤੀ ਹੈ ਕਿ ਮੈਨੂੰ ਹਾਊਸ ਰੈਸਟ ਕੀਤਾ ਗਿਆ ਤੇ ਮੈਂ ਬਾਹਰ ਕੀਤੇ ਜਾ ਨਹੀਂ ਸਕਦਾ ਹੈਗਾ ਜੀ ਮਾਨਸਾਪ ਜਿਸ ਤਰੀਕੇ ਦੇ ਨਾਲ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਬੰਦੇ ਉਸ ਪ੍ਰਦਰਸ਼ਨ ਦੇ ਵਿੱਚ ਪਹੁੰਚ ਰਹੇ ਸੀ ਉਹਨਾਂ ਸਾਰਿਆਂ ਨੂੰ ਰਸਤੇ ਦੇ ਵਿੱਚ ਰਿਟੇਨ ਕੀਤਾ ਗਿਆ ਜਿੱਥੋਂ ਵੀ ਪੁਲਿਸ ਨੂੰ ਜਿਹੜੀ ਆ ਕਿਤੋਂ ਕੋਈ ਕਲੂ ਮਿਲਿਆ ਉੱਥੋਂ ਜਿਹੜਾ ਤੁਹਾਡੇ ਪਾਰਟੀ ਦੇ ਵੱਡੇ ਸਮਰਥਕ ਨੇ ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਵੀ ਰਿਟੇਨ ਕੀਤਾ ਗਿਆ ਹ ਮੇਰਾ ਮਤਲਬ ਹੈ ਸਾਡੀ ਜਿਹੜੀ ਇਜ਼ਜ਼ਤ ਹੀ ਹੈ ਉਸ ਤੇ ਸਾਡਾ ਹੱਕ ਜਿਹੜਾ ਹੈ ਤਾਂ ਉਹ ਖੋਲਿਆ ਹੈ ਪੰਜਾਬ ਦੀ ਸਰਕਾਰ ਨੇ ਇੱਥੇ ਸੈਂਟਰ ਦੀ ਸਰਕਾਰ ਨੇ ਤੇ ਅਸੀਂ ਬਹੁਤ ਵੱਡਾ ਤਾਂ ਵੀ ਪ੍ਰੋਟੈਸਟ ਕੀਤਾ ਕਿਉਂ ਕਰਕੇ ਗ੍ਰਿਫਤਾਰੀਆਂ ਸਾਰੇ ਪੰਜਾਬ ਤੇ ਹਰਿਆਣਾ ਦੇ ਵਿੱਚ ਛੋਲੀਆਂ ਸਾਡੇ ਪਾਰਟੀ ਮੈਂਬਰਸ ਦੀਆਂ ਜੀ ਤਾਂ ਮਸਲਾ ਹੈ ਕਿ ਇਹ ਮੂਵਮੈਂਟ ਬਹੁਤ ਜਗਾ ਤੱਕ ਵੱਧ ਗਈ ਹੈ ਜਿਹੜਾ ਇੱਕਦਮ ਰੋਕ ਲਾ ਦਿੱਤੀ ਕਿ ਅਸੀਂ ਧੂਰੀ ਨਹੀਂ ਜਾ ਸਕਦੇ ਹੈਗੇ ਜੀ ਮਾਨਸਬ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਇਸ ਜੋ ਭਾਨਾ ਸੀਦ ਨੂੰ ਲੈ ਕੇ ਤੁਸੀਂ ਪ੍ਰੋਟੈਸਟ ਕਰਨਾ ਚਾਹੀਏ ਇਸ ਸਬੰਧ ਦੇ ਵਿੱਚ ਧਾਰਾ 144 ਲਾਗੂ ਕਰ ਦਿੱਤੀ ਗਈ ਆ ਇਸ ਨੂੰ ਕਿਦਾ ਵਿਕਦੇ ਕਿਉਂਕਿ ਸੰਗਰੂਰ ਏਰੀਆ ਹੋਵੇ ਤਾਂ ਵੱਖ-ਵੱਖ ਏਰੀਆ ਦੇ ਵਿੱਚ ਜਿਹੜੀ ਇਹ ਧਾਰਾ 144 ਲਾਗੂ ਕੀਤੀ ਗਈ ਆ ਹਾਂ ਮੇਰਾ ਮਤਲਬ ਇਹ ਕਿ ਸੱਟਰ ਜਾਤੀ ਦਾ ਜਿਹੜਾ ਹੱਕ ਹੈ ਉਹ ਲਿਆ ਗਿਆ ਜਿਹੜਾ ਕਿ ਜ਼ਬਰਦਸਤ ਹੈ ਤੇ ਇਹ ਦੇ ਨਾਲ ਕਿ ਕਿ ਇਹ ਥੰਡਾ ਵਾਤਾਵਰਨ ਇਹ ਖਰਾਬ ਹੋ ਰਿਹਾ ਅਸੀਂ ਅਮਨ ਪਸੰਦ ਤਰੀਕੇ ਤੇ ਨਾਲ ਚੱਲੇ ਸੀਗੇ ਔਰ ਅਸੀਂ ਐਡੀਜੀਪੀ ਸ਼ੁਕਲਾ ਨੂੰ ਵੀ ਕਿਹਾ ਸੀਗਾ ਕਿ ਅਸੀਂ ਅਮਨ ਪਸੰਦ ਤਰੀਕੇ ਨਾਲ ਇਹਨੂੰ ਪੜੇ ਸਦੂ ਚੜੋਣਾ ਹੈ ਉਹਨੂੰ ਛੱਡੋ ਤੇ ਸਾਡਾ ਮਕਸਦ ਬਿਲਕੁਲ ਹੈ ਨਹੀਂ ਕਿ ਅਸੀਂ ਕਿਸੇ ਤਰ੍ਹਾਂ ਦੀ ਇਹ ਗਲਵਟ ਕਰਵਾਈਏ ਅਸੀਂ ਪੀਸਫੁਲੀ ਹਰਿਤ ਹਰਿਤ ਚੀਜ਼ ਕਰਨਾ ਚਾਹੋ ਨੇ ਇਹ ਸਰਕਾਰ ਨੂੰ ਪਹਿਲਾਂ ਹੀ ਅਸੀਂ ਦੱਸ ਦਿੱਤਾ ਸੀ ਮਾਨਸਬੇਸ ਤੋਂ ਅਗਲਾ ਪ੍ਰੋਗਰਾਮ ਕੀ ਹੋਣ ਵਾਲਾ ਤੁਹਾਡੇ ਵੱਲੋਂ ਜਿਸ ਤਰੀਕੇ ਨਾਲ ਜਿੱਤੀ ਪ੍ਰੋਗਰਾਮ ਨੂੰ ਤੁਹਾਡੇ ਨੂੰ ਤਾਰਪਿੰਡੂ ਕਰਨ ਦੀ ਕੋਸ਼ਿਸ਼ ਰਹੀ ਹੈ ਪੁਲਿਸ ਦੇ ਵੱਲੋਂ ਵੀ ਹੁਣ ਸਿੰਗ ਪਾਰਟੀ ਮੈਂਬਰਸ ਦੇ ਨਾਲ ਮੀਟਿੰਗ ਕਰਾਂਗੇ ਤੇ ਫਿਰ ਅਗਲਾ ਪ੍ਰੋਗਰਾਮ ਦੱਸਾਂਗੇ ਜਿਸ ਨਾਲ ਇਹ ਸਰਕਾਰ ਨੂੰ ਪਤਾ ਲੱਗੇ ਕਿ ਜਿਹੜੀ ਸਿੱਖੋਂ ਮੈਂ ਪੰਜਾਬੀ ਐ ਉਹ ਇਹ ਜ਼ਬਰ ਨੂੰ برداشت ਨਹੀਂ ਕਰਨਗੇ ਔਰ ਆਮ ਪਾਰਟੀ ਦੀਆਂ ਜਗ੍ਹਾ ਹੈ ਨਹੀਂ ਗਿਆ ਤੇ ਇਹਨਾਂ ਨੂੰ ਇਸ ਤਰ੍ਹਾਂ ਦਾ ਜ਼ਬਰ ਨਹੀਂ ਕਰਨਾ ਚਾਹੀਦਾ ਕਿਉਂਕਿ ਕਰਕੇ ਪਿੰਨਾ ਤੱਕ ਇਹਨਾਂ ਦੀ ਪਹੁੰਚ ਨਹੀਂ ਗਈ ਤੇ ਇਹ ਇਕੱਲੇ ਰਹਿ ਜਾਣਗੇ ਜੇ ਜ਼ਬਰ ਕਰਨਗੇ ਜੀ ਜਿਸ ਤਰੀਕੇ ਨਾਲ ਪਾਨਾ ਸਿੱਧੂ ਤੇ ਲਗਾਤਾਰ ਪਰਚੀ ਹੋ ਰਹੇ ਨੇ ਬੀਤੇ ਦਿਨ ਵੀ ਉਸ ਨੂੰ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜਿੱਥੇ ਪਾਨਾ ਸਿੱਧੂ ਬਿਆਨ ਦਿੰਦਾ ਕਿ ਜਿਹੜੀ ਸੱਚ ਦੀ ਜੰਗ ਹੈ ਮੈਂ ਜਾਰੀ ਰੱਖਾਂਗਾ ਇਸੇ ਕਦਰ ਜਿਹੜਾ ਚੱਲਦਾ ਰਹੂਗਾ ਜਿੰਨਾ ਤੁਸੀਂ ਮੇਰੇ ਤੇ ਟਾਰਚਰ ਕਰਨਾ ਤੁਸੀਂ ਕਰ ਸਕਦੇ ਆ ਇਹ ਬੜੀ ਚੰਗੀ ਗੱਲ ਹੈ ਕਿ ਖਬਰ ਆਇਆ ਨਹੀਂ ਪਾਨਾ ਸਿੱਧੂ ਤੇ ਅਸੀਂ ਉਹਦੇ ਨਾਲ ਖੜੇ ਆ ਇਸੇ ਕਰਕੇ ਜਿਹੜੇ ਬੰਦੇ ਦਲੇਰ ਹੁੰਦੇ ਆ ਉਹਦੇ ਨਾਲ ਸਾਰੇ ਖੜੇ ਹੋ ਜਾਂਦੇ ਆ ਫਿਰ ਤੇ ਜ਼ਬਰ ਕਦੇ ਵੀ ਪੰਜਾਬ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਗਿਆ ਤੇ ਭਗਵਾਨ ਜੀ ਨੂੰ ਮੈਂ ਬੇਨਤੀ ਕਰਦਾ ਕਿ ਇਹ ਸੂ ਖਤਮ ਕਰੋ ਤੇ ਸੁੜਾ ਦਾ ਹੱਥ ਵਧਾਓ ਜੀ ਤੇ ਨਾਲ ਅਸੀਂ ਆਪਣਾ ਅਲਾਕਾ ਦੇ ਵਿੱਚ ਡਿਵੈਲਪਮੈਂਟ ਕਰਾ ਸਕੀਏ ਤੇ ਜਿਹੜੇ ਕੰਮ ਅਜੇ ਰਹਿੰਦੇ ਆ ਉਹ ਖਤਮ ਤੇ ਮੁਕੰਮਲ ਕਰਾਈਏ ਤੇ ਇਸਰਾ ਹਫਰਾ ਦਫਰੀ ਫਲੋਂ ਦੀ ਕੋਈ ਜ਼ਰੂਰਤ ਨਹੀਂ ਹੈ ਜੋ ਕਰਕੇ ਸਾਰਾ ਪੀਸਫੁਲ ਤੇਮਪਸੰਤਰੀਕ ਇਹ ਨਾ ਅਸੀਂ ਚੱਲ ਰਹੇ ਹਾਂ ਬਤੌਰ ਮੈਂਬਰ ਪਾਰਲੀਮੈਂਟ ਇਹ ਸਾਰੇ ਮਸਲੇ ਦੀ ਕੋਈ ਰਿਪੋਰਟ ਕੇਂਦਰ ਦੀ ਸਰਕਾਰ ਦੇ ਕੋਲ ਤਾਂ ਜੋ ਹੋਮ ਅਫੇਅਰ ਹੈ ਉਸ ਦੇ ਕੋਲ ਕੋਈ ਰਿਪੋਰਟ ਤੁਹਾਡੇ ਵੱਲੋਂ ਕੋਈ ਦਾਇਰ ਕੀਤੀ ਜਾਏਗੀ ਹਾਂ ਅਸੀਂ ਕਰਾਂਗੇ ਤੇ ਬਾਹਰ ਦੇ ਸਿੱਖਣ ਨੂੰ ਵੀ ਅਪੀਲ ਕਰਦੇ ਆ ਕਿ ਜਿੰਨੀਆਂ ਵੀ ਤੁਹਾਡੇ ਮੁਲਕਾਂ ਦੇ ਵਿੱਚ ਇੰਡੀਆ ਦੇ ਸਫੀਰ ਖੜਨੇ ਹੈਗੇ ਹੈ ਉੱਥੇ ਤੁਸੀਂ ਈਮੇਲ ਪੇਜ ਤੇ ਉਹਨਾਂ ਨੂੰ ਦੱਸੋ ਕਿ ਇਹ ਜਬਰ ਹੈ ਸਿੱਖਾਂ ਦੇ ਉੱਤੇ ਜਿਹੜਾ ਕਰ ਰਹੇ ਹੋ ਇਹ ਬਰਦਾਸ਼ਤ ਨਹੀਂ ਹੋ ਰਿਹਾ ਜੀ ਮਾਨਸਬ ਇਸ ਤੋਂ ਬਾਅਦ ਜਦੋਂ ਤੱਕ ਤੁਹਾਨੂੰ ਕਰੇ ਰੱਖਿਆ ਜਾਏਗਾ ਕਿ ਇਸ ਤੋਂ ਬਾਅਦ ਤੁਸੀਂ ਪਾਰਲੀਮੈਂਟ ਸੈਸ਼ਨ ਲਈ ਇੱਥੋਂ ਨਿਕਲੋਗੇ ਜਾਂ ਵਾਪਸ ਸੰਗਰੂਰ ਜਾਓਗੇ ਇਸ ਤੋਂ ਬਾਅਦ ਵਾਪਸ ਸੰਗਰੂਰ ਤਾਂ ਹਾਲ ਦੀ ਘੜੀ ਦੇਖੂਗਾ ਪਰ ਪਾਰਲੀਮੈਂਟ ਦਾ ਵੀ ਕੰਮ ਹੈ ਕਿ ਉੱਥੇ ਵੀ ਜਾਣਾ ਹੈਗਾ ਜਿੰਨਾ ਚਿਰ ਅਗਲੀ ਮੀਟਿੰਗ ਨਹੀਂ ਹੁੰਦੀ ਤੇ ਅਗਲਾ ਫੈਸਲਾ ਨਹੀਂ ਹੁੰਦਾ ਕਿ ਆਪਣੇ ਕੀ ਐਕਸ਼ਨ ਕਰਨਾ ਉਹਨਾਂ ਚੇਤਨਾਮਿਕ ਸੱਦਾ ਕੀ ਅਗਲਾ ਮੇਰਾ ਪ੍ਰੋਗਰਾਮ ਕੀ ਹੋਊਗਾ ਕਿਉਂ ਕਰਕੇ ਮੈਂ ਤਾਂ ਲੋਕਾਂ ਦੇ ਵਿੱਚ ਹੈਗਾ ਇੱਥੇ ਪ੍ਰਸ਼ਾਸਨ ਦੇ ਵੱਲੋਂ ਕਿਸੇ ਕਿਸਮ ਦੀ ਮੀਟਿੰਗ ਦਾ ਸੱਦਾ ਹੁਣ ਤੱਕ ਤੁਹਾਨੂੰ ਆਇਆ ਨਹੀਂ ਸਾਨੂੰ ਕੋਈ ਮੀਟਿੰਗ ਦਾ ਸੱਦਾ ਨਹੀਂ ਆਇਆ ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਹੋਣ ਜਿਨ੍ਹਾਂ ਦੇ ਵੱਲੋਂ ਇਹ ਸਾਰੇ ਸਬੰਧ ਵਿੱਚ ਗੱਲਬਾਤ ਕੀਤੀ ਹੋਵੇ ਤੁਹਾਡੇ ਨਾਲ ਹਾਂ ਹਾਂ ਇਸ ਸਫੀਦ ਕੈਪਟਨ ਡੀਐਸਪੀ ਸਾਹਿਬ ਇਥੇ ਆਏ ਹੈ ਮੇਰਾ ਮਤਲਬ ਹੈ ਕਿ ਪੁਲਿਸ ਵੱਲੋਂ ਕੋਈ ਸਾਨੂੰ ਸ਼ਿਕਾਇਤ ਨਹੀਂ ਹੈ ਇਹ ਆਪਣੀ ਡਿਊਟੀ ਕਰਦੇ ਆ ਜਿਵੇਂ ਇਹਨਾਂ ਨੂੰ ਹੁਕਮ ਹੋਇਆ ਹੈ ਸਰਕਾਰ ਦਾ ਪਰ ਵੈਸੇ ਇਹਨਾਂ ਨੇ ਕੋਈ ਤੰਗ ਤਪਤਾ ਸਾਨੂੰ ਕਿਸ ਨੂੰ ਕੀਤਾ ਨਹੀਂ ਹੈ ਜਿਸ ਤਰੀਕੇ ਦੇ ਨਾਲ ਘਰ ਨੂੰ ਆਲੇ ਦੁਆਲੇ ਤੁਹਾਡੇ ਨੂੰ ਸਾਰੇ ਪਾਸਿਓਂ ਘੇਰਾ ਪਾ ਲਿਆ ਗਿਆ ਪਿਛੋਂ ਜੋ ਖੇਤਾਂ ਦੇ ਜ਼ਰੀਏ ਰਸਤਾ ਜਾਂਦਾ ਉਸ ਤੇ ਉੱਤੇ ਵੀ ਪੁਲਿਸ ਲਾਈਗ ਗਈ ਹੈ ਇਹ ਸਾਰੀਆਂ ਤਸਵੀਰਾਂ ਤੁਸੀਂ ਕਿਦਾਂ ਵੇਖਦੇ ਹੋ ਇਹ ਮੈਂ ਦੇਖਦਾ ਕਿ ਸਰਕਾਰ ਸਮਝਦੀ ਹੈ ਮੈਂ ਨੱਕ ਸਕਦਾ ਤੇ ਬਾਰਡਰ ਪਾਰ ਕਰ ਸਕਦਾ ਤੇ ਇਹ ਤਾਂ ਤਾਰੀਫ ਦੀ ਗੱਲ ਹੈ ਕਿ ਸਰਕਾਰ ਜੇ ਵੀ ਸਮਝਦੀ ਹੈ ਕਿ ਇਹ ਬੰਦਾ ਇਹ ਨਿੱਕਲ ਸਰਦਾ ਹੈ ਸਾਡੀ ਹਰ ਹਰਸਤ ਦੇ ਵਿੱਚੋਂ